ਸਾਰੇ ਕਿਸਾਨ ਵੀਰਾਂ ਨੂੰ ਤੇ ਸਾਰੀ ਪਬਲਿਕ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਇਹ ਜਿਹੜਾ ਪੀ.ਏ.ਯੂ ਦਾ ਕਿਸਾਨ ਮੇਲਾ ਹਰ ਸਾਲ ਇੱਥੇ ਲੱਗਦਾ, ਇੱਥੇ ਆਪਣੇ ਪੰਜਾਬ, ਹਰਿਆਣਾ, ਰਾਜਸਥਾਨ ਤੇ ਹੋਰ ਸਟੇਟਾਂ ਦੇ ਵੀ ਕਿਸਾਨ ਵੀਰ ਹੁੰਮ ਹੁਮਾ ਕੇ ਪਹੁੰਚਦੇ ਨੇਗੇ ਤੇ ਸਾਨੂੰ ਵੀ ਉਹਨਾਂ ਦਾ ਪਿਆਰ ਮਿਲਦਾ ਹੈਗਾ। ਤੇ ਉਹ ਇੱਥੇ ਆ ਕੇ ਵੈਸੇ ਤਾਂ ਨਵੀਂ ਟੈਕਨੋਲੋਜੀ ਬਾਰੇ ਉਹਨਾਂ ਨੂੰ ਪਤਾ ਲੱਗਦਾ, ਕੋਈ ਮਸ਼ੀਨਰੀ ਵਿੱਚ ਕੋਈ ਚੇਂਜ ਹੋਇਆ ਉਹ ਚੀਜ਼ ਉਹਨਾਂ ਨੂੰ ਪਤਾ ਲੱਗਦੀ ਆ, ਜਾਂ ਫਿਰ ਕੋਈ ਨਵੀਂ ਮਸ਼ੀਨ ਆਈ ਆ ਉਹ ਉਹਨਾਂ ਨੂੰ ਇੱਥੇ ਪਤਾ ਲੱਗਦੀ ਆ।
ਆਹੋ, ਜਿਹੜੇ ਡੱਬੇ ਜਿਹੇ ਬਣਾਉਂਦੀ ਹੁੰਦੀ ਆ। ਅੱਛਾ, ਇਹ ਇਕੱਠੀ ਕਰਨ ਉਹ ਕੀ ਆ, ਕੰਬਾਈਨ ਹੀ ਆ ਉਹਦਾ।
ਬਾਕੀ ਵੈਸੇ ਕਿਸਾਨ ਵੀਰ ਅੱਜ ਕੱਲ੍ਹ ਸਾਰੇ ਪੜ੍ਹੇ ਲਿਖੇ ਨੇਗੇ ਤੇ ਉਹ ਆਪ ਵੀ ਸਾਨੂੰ ਸਲਾਹ ਜੋ ਸੁਝਾਅ ਦਿੰਦੇ ਆ, ਅਸੀਂ ਉਹਦੇ ਹਿਸਾਬ ਨਾਲ ਵੀ ਫਿਰ ਮਤਲਬ ਆਪਣੇ ਪ੍ਰੋਡਕਟ ਦੇ ਵਿੱਚ ਚੇਂਜਸ ਕਰਦੇ ਆ। ਉਹਨਾਂ ਦੀ ਵੀ ਅਸੀਂ ਜੋ ਉਹਨਾਂ ਦੀਆਂ ਫੀਡਬੈਕ ਹੁੰਦੀ ਆ ਉਹ ਵੀ ਅਸੀਂ ਕਬੂਲ ਕਰਦੇ ਆ। ਤੇ ਬਾਕੀ ਇਹ ਕਿਸਾਨ ਮੇਲਾ ਜਿਹੜਾ ਲੱਗਦਾ ਗਾ, ਮੈਨੂੰ ਇਹ ਲੱਗਦਾ ਵੀ ਇਹਦੇ ਨਾਲ ਫਾਰਮਰਸ ਨੂੰ ਵੀ ਕਾਫੀ ਹੈਲਪ ਮਿਲਦੀ ਆ ਤੇ ਜਿਹੜੀਆਂ ਕੰਪਨੀਜ਼ ਨੇ ਮਸ਼ੀਨਾਂ ਬਣਾਉਂਦੀਆਂ ਨੇ ਉਹਨਾਂ ਨੂੰ ਵੀ ਕਾਫੀ ਹੈਲਪ ਮਿਲਦੀ ਆ। ਤੇ ਇੱਥੇ ਦਾ ਜਿਹੜਾ ਯੂਨੀਵਰਸਿਟੀ ਦਾ ਪ੍ਰਸ਼ਾਸਨ ਆ ਉਹ ਵੀ ਇੱਥੇ ਚਲੋ ਵਧੀਆ ਉਹਨਾਂ ਦਾ ਸਹਿਯੋਗ ਆ, ਵਧੀਆ ਸਪੋਰਟ ਕਰਦੇ ਆ, ਵਧੀਆ ਫੈਸਿਲਿਟੀ ਦਿੰਦੇ ਆ।
ਤੇ ਲਓ ਜੀ, ਇੱਧਰ ਜਿਹੜਾ ਸੈਟਅਪ ਲੱਗਿਆ, ਤੇ ਲਓ ਜੀ, ਇੱਧਰ ਜਿਹੜਾ ਸੈਟਅਪ ਲੱਗਿਆ ਹੋਇਆ।
ਕਿਸਾਨ ਵੀਰਾਂ ਵਾਸਤੇ ਕੋਈ ਮੈਸੇਜ ਤੁਸੀਂ ਸ਼ੇਅਰ ਕਰਨਾ ਚਾਹੁੰਦੇ ਜੀ?
ਹਾਂਜੀ, ਕਿਸਾਨ ਵੀਰਾਂ ਵਾਸਤੇ ਮੈਂ ਇਹੀ ਮੈਸੇਜ ਸ਼ੇਅਰ ਕਰੂੰਗਾ ਕਿ ਪੀ.ਏ.ਯੂ ਜੋ ਵੈਸੇ ਕਈ ਸਾਲਾਂ ਤੋਂ ਇਹ ਨਵੇਂ ਨਵੇਂ ਐਕਸਪੈਰੀਮੈਂਟ ਕਰਦੇ ਆ ਤੇ ਇਹ ਚੀਜ਼ਾਂ ਕਈ ਇਹੋ ਜਿਹੀਆਂ ਇਹਨਾਂ ਦੇ ਟੈਕਨੋਲੋਜੀਜ਼ ਹੈਗੀਆਂ ਵੀ ਜਿਹਦੇ ਨਾਲ ਆਪਾਂ ਵਾਤਾਵਰਨ ਦੀ ਸਾਂਭ ਸੰਭਾਲ ਕਰ ਸਕਦੇ ਆ, ਪਾਣੀ ਦਾ ਜਿਹੜਾ ਆਪਣਾ ਲੈਵਲ ਆ ਉਹਨੂੰ ਆਪਾਂ ਬਚਾ ਸਕਦੇ ਆ। ਤੇ ਕਿਸਾਨ ਵੀਰ ਪੀ.ਏ.ਯੂ ਨਾਲ ਉਹਨਾਂ ਤੋਂ ਜੋ ਨੌਲੇਜ ਲੈਂਦੇ ਆ ਤੇ ਉਹਨੂੰ ਲੈ ਕੇ ਆਪਾਂ ਆਪਣੇ ਵਾਤਾਵਰਨ ਨੂੰ ਮਤਲਬ ਸਾਂਭ ਸਕਦੇ ਆ, ਆਪਣੇ ਪਾਣੀ ਨੂੰ ਸਾਂਭ ਸਕਦੇ ਆ ਆਪਾਂ। ਤੇ ਇਹਦੇ ਵਿੱਚ ਜਿਵੇਂ ਇੱਕ ਹੁਣ ਸੁਪਰ ਸੀਡਰ ਪ੍ਰੋਡਕਟ ਆ, ਇਹ ਪਰਾਲੀ ਦੀ ਜਿਹੜੀ ਆਪਣੀ ਹੁੰਦੀ ਆ ਉਹਨੂੰ ਉਹਦੇ ਵਿੱਚ ਮਿੱਟੀ ਦੇ ਵਿੱਚ ਮਿਕਸ ਕਰ ਦਿੰਦਾ, ਜੇ ਖਾਦ ਦਾ ਕੰਮ ਕਰਦੀ ਆ। ਆਪਾਂ ਇਹ ਅੱਗ ਮਤਲਬ ਲਾਉਣੀ ਇਹਨੂੰ ਛੱਡ ਸਕਦੇ ਆ ਪਰਾਲੀ ਨੂੰ ਜੇ ਆਪਾਂ ਸੁਪਰ ਸੀਡਰ ਨਾਲ ਬਿਜਾਈ ਕਰੀਏ।
ਮਾਲਵਾ ਪੁਆਇੰਟ।
ਤੇ ਕਿਸਾਨ ਵੀਰ ਸੁਪਰ ਸੀਡਰ ਦੀ ਵਰਤੋਂ ਕਰਨ ਤੇ ਬਾਕੀ ਹੋਰ ਜਿਹੜੇ ਪੀ.ਏ.ਯੂ ਦੇ ਟੈਕਨੋਲੋਜੀ ਵਾਲੇ ਪ੍ਰੋਡਕਟ ਨੇਗੇ, ਜੇ ਉਹਨਾਂ ਮੁਤਾਬਕ ਚੱਲਣਗੇ ਤਾਂ ਆਪਾਂ ਵਾਤਾਵਰਨ ਨੂੰ ਸਾਂਭ ਸਕਦੇ ਹਾਂ।
ਭਾਜੀ, ਤੁਸੀਂ ਕੀਮਤੀ ਸਮਾਂ ਔਰ ਕੀਮਤੀ ਵਿਚਾਰ ਸਾਡੇ ਨਾਲ ਸ਼ੇਅਰ ਕੀਤੇ, ਤੁਹਾਡਾ ਬਹੁਤ ਬਹੁਤ
Thank you, thank you.
ਵੀਰ ਜੀ, ਤੁਹਾਡੇ ਤੋਂ ਜਾਣਕਾਰੀ ਲੈਣਾ ਚਾਹੁੰਦੇ ਆ ਜੀ। ਆਪਾਂ ਕਿਸਾਨ ਮੇਲੇ 'ਚ ਪਹੁੰਚੇ ਆ ਜੀ, ਪ੍ਰੋਡਕਟ ਦੇ ਬਾਰੇ ਪਲੀਜ਼ ਸਾਡੇ ਨਾਲ ਜਾਣਕਾਰੀ ਸ਼ੇਅਰ ਕਰੋ।
ਹਾਂਜੀ, ਸਤਿ ਸ੍ਰੀ ਅਕਾਲ ਪਹਿਲਾਂ ਸਾਰੇ ਕਿਸਾਨ ਵੀਰਾਂ ਨੂੰ।
ਜਿਵੇਂ ਕਿ ਮੈਂ ਸਾਰੇ ਕਿਸਾਨ ਵੀਰ ਅੱਜ ਤੇ ਕੱਲ ਜਿਵੇਂ ਪਹੁੰਚੇ ਸੀਗੇ ਉਰੇ, ਉਹਨਾਂ ਸਾਰਿਆਂ ਦਾ ਆਇਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਅੱਜ ਆਪਾਂ ਇੱਥੇ ਲੈ ਕੇ ਆਏ ਸੀ ਸੈਲ ਕੰਬਾਈਨ। ਜਿਹੜੀ ਸੈਲ ਕੰਬਾਈਨ ਆਪਾਂ ਲੈ ਕੇ ਆਏ, ਉਹਨਾਂ ਬਾਰੇ ਆਪਾਂ ਦੱਸਦੇ ਹਾਂ ਕਿ ਆਪਾਂ ਉਹਦੇ ਵਿੱਚ ਕੀ ਕੀ ਚੇਂਜਸ ਕਰੀਆਂ ਨੇ, ਕੀ ਕੀ ਨਵਾਂ ਲੈ ਕੇ ਆਏ ਆ। ਜਿਵੇਂ ਸਭ ਤੋਂ ਪਹਿਲਾਂ ਗੱਲ ਕਰੀਏ ਕਿ ਅੱਜ ਕੱਲ ਮੱਕੀ ਵੱਲ ਰੁਝਾਨ ਵੱਧ ਰਿਹਾ ਕਿਸਾਨ ਭਰਾਵਾਂ ਦਾ, ਮੱਕੀ ਬਹੁਤ ਜ਼ਿਆਦਾ ਬਿਜਾਈ ਹੋ ਰਹੀ ਹੈ। ਇਸ ਨੂੰ ਜਿਵੇਂ ਪਾਰੰਪਰਿਕ ਥਰਡ ਆਪਣੀ ਫਸਲ ਬਣਾਉਣ ਦੇ ਲਈ ਉਸ ਦੇ ਵਿੱਚ ਆਪਾਂ ਨੂੰ ਬਹੁਤ ਜ਼ਿਆਦਾ ਲੇਬਰ ਦੀ ਲੋੜ ਪੈਂਦੀ ਹੈ, ਪਰ ਲੇਬਰ ਦੀ ਸ਼ਾਰਟੇਜ ਕਰਕੇ ਕਈ ਕਿਸਾਨ ਵੀਰ ਮੱਕੀ ਦੀ ਉਪਜ ਨਹੀਂ ਕਰ ਪਾਉਂਦੇ ਸੀ। ਹੁਣ ਆਪਾਂ ਨੇ ਕੀ ਕਰਿਆ ਹੈ ਕਿ ਮੱਕੀ ਦੇ ਵਿੱਚ ਉਪਜ ਦੇ ਲਈ ਜਿਵੇਂ ਪੱਕ ਗਈ ਹੈ ਤਾਂ ਉਹਨੂੰ ਕਣਕ ਦੇ ਝੋਨੇ ਦੀ ਤਰ੍ਹਾਂ ਵੱਢ ਕੇ ਟਰਾਲੀ 'ਚ ਪਾਉਣ ਲਈ ਆਪਾਂ ਮੱਕੀ ਵਾਲਾ ਮੂਹਰੇ ਉਹਦੇ ਕਟਰ ਤਿਆਰ ਕਰਤਾ। ਜਿਹੜੀ ਵੀ ਆਪਣੀ ਕੰਬਾਈਨ ਹੈ, ਉਹਦੇ ਮੂਹਰੇ ਆਪਾਂ ਇਹ ਕਟਰ ਲਗਾ ਕੇ ਮੱਕੀ ਨੂੰ ਆਸਾਨੀ ਨਾਲ ਵੱਢ ਸਕਦੇ ਆ ਹੁਣ ਤੇ ਉਹ ਟਰਾਲੀ 'ਚ ਪਾ ਸਕਦੇ ਆ। ਤੇ ਦੂਸਰਾ, ਜਿਵੇਂ ਮੈਂ ਤੁਹਾਨੂੰ ਗੱਲ ਕਰੀ ਸੀ ਕਿ ਇਸ ਵਾਰ ਜ਼ਿਆਦਾ ਬਾਰਿਸ਼, ਜ਼ਿਆਦਾ ਮੀਂਹ ਪੈਣ ਕਰਕੇ ਸੇਮ ਦੇ ਇਲਾਕਾ ਹੋ ਗਿਆ ਕੁਛ, ਜਿੱਥੇ 2 ਵੀਲ ਡਰਾਈਵ ਕੰਬਾਈਨ ਨਹੀਂ ਚੱਲ ਪਾ ਰਹੀ ਹੈ, ਤੇ ਉੱਥੇ ਆਪਾਂ ਨੇ 4 ਵੀਲ ਡਰਾਈਵ ਕੰਬਾਈਨ ਬਣਾਈ ਹੈ। ਇਹ ਜਿਹੜੀ 4 ਵੀਲ ਡਰਾਈਵ ਕੰਬਾਈਨ ਹੈ, ਜਿਵੇਂ ਝੋਨਾ ਪੱਕਿਆ ਹੋਇਆ, ਉਹਦੇ ਵਿੱਚ ਪਾਣੀ ਖੜਾ, ਦੂਸਰੀ ਕੰਬਾਈਨ ਨਹੀਂ ਚੱਲ ਪਾ ਰਹੀ, ਇਹ ਆਸਾਨੀ ਨਾਲ ਉਸ ਝੋਨੇ ਨੂੰ ਵੱਢ ਕੇ ਟਰਾਲੀ 'ਚ ਪਾ ਦਿੰਦੀ ਹੈ ਤੇ ਆਪਣੇ ਉਹ ਨੁਕਸਾਨ ਹੋਣ ਤੋਂ ਬਚ ਜਾਂਦਾ। ਤੇ ਦੂਸਰੀ ਜੇ ਕੁਆਲਿਟੀ ਦੀ ਗੱਲ ਕਰੀਏ ਆਪਣੀ ਕੰਬਾਈਨ ਦੀ, ਜਿਵੇਂ ਕੁਆਲਿਟੀ ਦੱਸੀਏ, ਕਟਰ ਦੇ ਹੇਠਾਂ ਵਾਲੀ ਚੱਦਰ, ਫੀਡਰ ਦੇ ਹੇਠਾਂ ਵਾਲੀ ਚੱਦਰ ਤੇ ਐਲੀਵੇਟਰ ਦੇ ਨੀਚੇ ਵਾਲੀ ਚੱਦਰ, ਆਪਣੇ ਟੈਂਕ ਦੇ ਨੀਚੇ ਵਾਲੀ ਚੱਦਰ ਤੇ ਹੋਰ ਵੀ ਜਿੰਨਾ ਵੀ ਘਸਾਈ ਵਾਲੀਆਂ ਚੱਦਰਾਂ ਨੇ, ਉਹ ਸਾਰੀਆਂ ਆਪਾਂ ਸਟੇਨਲੈਸ ਸਟੀਲ ਦੀਆਂ ਚੱਦਰਾਂ ਲਗਾ ਰਹੇ ਹਾਂ, ਜੋ ਕਿ ਜਲਦੀ ਖਰਾਬ ਨਾ ਹੋਣ, ਜਲਦੀ ਘਸਾਈ ਨਾ ਹੋਵੇ। ਕਿਸਾਨ ਵੀਰਾਂ ਦੇ ਜਿਵੇਂ ਜਿਵੇਂ ਆਪਣੇ ਕੋਲ ਸੁਝਾਅ ਰਹਿੰਦੇ ਨੇ, ਉਵੇਂ ਉਵੇਂ ਆਪਾਂ ਇਹਨੂੰ ਅਪਡੇਟ ਕਰਦੇ ਰਹਿੰਦੇ ਹਾਂ ਕੰਬਾਈਨ ਨੂੰ। ਕੰਬਾਈਨ ਦੇ ਵਿੱਚ ਜੇ ਮੰਨ ਕੇ ਚਲੋ ਵੀ ਪੂਰੀ ਡੀਲਕਸ ਮਾਡਲ ਕੰਬਾਈਨ, ਯਾਨੀ ਕਿ ਟੌਪ ਮਾਡਲ ਕੰਬਾਈਨ ਆਪਾਂ ਬਣਾਤੀ ਹੈ। ਇਹਦੇ ਵਿੱਚ 5 ਗੇਅਰ ਦਿੱਤੇ ਗਏ ਨੇ, ਹਾਈਡ੍ਰੋਲਿਕ ਟੈਂਕੀ ਡਬਲ ਲਗਾਈ ਗਈ ਹੈ, ਰੇਡੀਏਟਰ ਨੂੰ ਕਲੀਨ ਕਰਨ ਵਾਲਾ ਆਟੋਮੈਟਿਕ ਕਲੀਨਰ ਲਗਾਇਆ ਗਿਆ ਹੈਗਾ ਤੇ ਜਿਵੇਂ ਟੈਂਕ ਦੇ ਨਾਲ ਜਿਵੇਂ ਅੱਗ ਵਗੈਰਾ ਤੋਂ ਬੁਝਾਉਣ ਲਈ ਉਹਦੇ ਲਈ ਫਾਇਰ ਵਾਲਾ ਆਪਣਾ ਸਿਲੰਡਰ ਵੀ ਨਾਲ ਦਿੱਤਾ ਜਾਂਦਾ, ਮਿਊਜ਼ਿਕ ਸਿਸਟਮ ਵੀ ਨਾਲ ਦਿੱਤਾ ਜਾਂਦਾ। ਇਸ ਤਰ੍ਹਾਂ ਜਿੰਨਾ ਵੀ ਇਹਦਾ ਮਟੀਰੀਅਲ ਹੈ, ਜਿਵੇਂ ਬੈਰਿੰਗ ਦੀ ਗੱਲ ਕਰੀਏ ਤੇ ਬੈਰਿੰਗ NTN Japan company ਦੇ ਜਾਪਾਨੀ ਬੈਰਿੰਗ ਲੱਗੇ ਹੋਏ ਨੇ, ਜਿਹਦੀ ਕੁਆਲਿਟੀ ਬਹੁਤ ਹਾਈ ਹੈ। ਬੈਲਟ ਦੀ ਗੱਲ ਕਰ ਲਈਏ, ਚੈਨ ਦੀ ਗੱਲ ਕਰ ਲਈਏ, ਨਟ ਬੋਲਟ ਦੀ ਗੱਲ ਕਰ ਲਈਏ, ਜਿੰਨਾ ਵੀ ਇਹਦੇ 'ਚ ਆਪਾਂ ਮਟੀਰੀਅਲ ਲਗਾਉਂਦੇ ਹਾਂ, ਉਹ ਸਾਰਾ ਕੁਆਲਿਟੀ ਵਾਈਜ਼ ਲਗਾਇਆ ਜਾਂਦਾ। ਉਸ ਤੋਂ ਬਾਅਦ ਇਹਨੂੰ ਪੱਠੀ ਪੇਂਟ ਕਰਿਆ ਜਾਂਦਾ। ਜੋ ਇੰਜਨ ਹੈ ਇਹਦਾ, ਅਸ਼ੋਕ ਲੇਲੈਂਡ ਦਾ BS4 engine ਲਗਾਇਆ ਜਾਂਦਾ, ਜੋ ਕਿ ਸਾਰਿਆਂ ਨੂੰ ਪਤਾ ਹੈ ਕਿ ਹਰ ਕਿਤੇ ਉਹਦੀ ਸਰਵਿਸ ਮਿਲ ਜਾਂਦੀ ਹੈ। ਦੂਸਰਾ, ਚੱਲਣ ਦੇ ਵਿੱਚ ਬਹੁਤ ਵਧੀਆ ਰਿਜ਼ਲਟ ਆਉਂਦਾ। ਇਹ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ, ਧਿਆਨ 'ਚ ਰੱਖ ਕੇ ਹੀ ਉਸ ਹਿਸਾਬ ਨਾਲ ਇਹਨੂੰ ਕੰਬਾਈਨ ਨੂੰ ਬਣਾਇਆ ਜਾਂਦਾ। ਤੇ ਲਾਸਟ ਦੇ ਵਿੱਚ ਮੈਂ ਇਹੀ ਕਹਾਂਗਾ ਕਿਸਾਨ ਭਰਾਵਾਂ ਨੂੰ ਕਿ ਜਿਨ੍ਹਾਂ ਨੇ ਕੰਬਾਈਨ ਦੇ ਲੈਣੀ ਹੈ, ਉਹ ਸਾਡੇ ਕੰਟੈਕਟ ਕਰ ਸਕਦੇ ਨੇ ਰਾਏਕੋਟ ਰੋਡ, ਮਾਲੇਰਕੋਟਲਾ, KS agro tech private limited ਤੇ ਉੱਥੇ ਪਹੁੰਚ ਕੇ ਸਾਨੂੰ ਮਿਲ ਸਕਦੇ ਨੇ, ਕੰਬਾਈਨ ਦੇ ਰਿਗਾਰਡਿੰਗ ਬੁਕਿੰਗ ਕਰਾ ਸਕਦੇ ਨੇ। ਸਾਡੇ ਕੋਲ ਇੱਥੇ ਮੇਲੇ ਦੇ ਵਿੱਚ ਵੀ ਕਸਟਮਰ ਆਏ ਸੀ, ਉਹਨਾਂ ਨੇ ਬੁਕਿੰਗ ਕਰਵਾਈ ਹੈ ਕੰਬਾਈਨ ਤੇ ਉਹਨਾਂ ਦੀ ਇੱਕ ਦੀ ਇਹ ਵਾਲੀ ਕੰਬਾਈਨ ਹੀ ਪਸੰਦ ਆ ਗਈ ਉਹਨਾਂ ਨੂੰ। ਇਹ ਅੱਜ ਇੱਥੋਂ ਹੀ ਡਿਲੀਵਰੀ ਉਹਨਾਂ ਨੂੰ ਦਿੱਤੀ ਜਾਵੇਗੀ।
ਤੇ ਉਸ ਤੋਂ ਬਾਅਦ ਜਿਹੜੀਆਂ ਹੋਰ ਕੰਬਾਈਨਾਂ ਬੁੱਕ ਹੋਈਆਂ ਨੇ, ਉਹ ਵੀ ਆਪਾਂ ਉਹਨਾਂ ਨੂੰ ਜਲਦੀ ਡਿਲੀਵਰੀ ਦੇਵਾਂਗੇ। ਤੇ ਬਾਕੀ ਕਿਸਾਨ ਭਰਾਵਾਂ ਨੂੰ ਅਪੀਲ ਕਰਦੇ ਹਾਂ ਕਿ ਜਿਨ੍ਹਾਂ ਨੇ ਡਿਸਕਾਊਂਟ ਦਾ ਲਾਭ ਲੈਣਾ ਹੈ ਤੇ ਉਹ ਜਲਦੀ ਤੋਂ ਜਲਦੀ ਰੈਕੋਰਡ ਰੋਡ ਮਾਲੇਰਕੋਟਲਾ ਪਹੁੰਚਣ ਅਤੇ ਕੰਬਾਈਨ ਬੁੱਕ ਕਰਾਉਣ। ਧੰਨਵਾਦ।
ਕੁਲਦੀਪ ਜੀ, ਅਗਰ ਆਪਾਂ ਕਿਸਾਨ ਵੀਰਾਂ ਦੀ ਗੱਲ ਕਰਦੇ ਆ ਤਾਂ ਕਿੰਨਾ ਪਸੰਦ ਕੀਤਾ ਜਾ ਰਿਹਾ ਜੀ ਆਪਣੇ ਕੰਬਾਈਨ ਨੂੰ ਕਿਸਾਨ ਵੀਰਾਂ ਵੱਲੋਂ?
ਆਪਣੀ ਕੰਬਾਈਨ ਨੂੰ ਦੇਖੋ, ਇਹ ਮੇਲੇ ਦੇ ਵਿੱਚ ਪੂਰੀ ਖਿੱਚ ਦਾ ਕੇਂਦਰ ਬਣੀ ਰਹੀ ਹੈ। ਕਿਸਾਨ ਵੀਰਾਂ ਨੇ ਬਹੁਤ ਜ਼ਿਆਦਾ ਪਸੰਦ ਕਰੀ ਹੈ। ਜਿਵੇਂ ਜਿਵੇਂ ਉਹਨਾਂ ਦੇ ਸੁਝਾਅ ਸੀਗੇ ਕਿ ਇਹਦੇ ਵਿੱਚ ਇਹ ਹੋਣਾ ਚਾਹੀਦਾ, ਇਹ ਫੀਚਰ ਐਡ ਕਰਨਾ ਚਾਹੀਦਾ, ਐਵੇਂ ਇਸ ਤਰ੍ਹਾਂ ਹੋਣਾ ਚਾਹੀਦਾ, ਸਾਨੂੰ ਇਹ ਵਾਲਾ ਐਡ ਕਰਕੇ ਦਿਓ ਵਿੱਚ, ਉਸੇ ਤਰ੍ਹਾਂ ਹੀ ਆਪਾਂ ਇਹਦੇ ਵਿੱਚ ਉਹ ਸਾਰੇ ਫੀਚਰ ਐਡ ਕਰਕੇ ਕਿਸਾਨ ਵੀਰਾਂ ਲਈ ਲੈ ਕੇ ਆਏ ਤੇ ਉਹਨਾਂ ਨੇ ਇੱਥੇ ਬਹੁਤ ਜ਼ਿਆਦਾ ਇਹਨੂੰ ਪਸੰਦ ਕੀਤਾ ਤੇ ਖਿੱਚ ਦਾ ਕੇਂਦਰ ਬਣੀ ਰਹੀ ਤੇ ਸਾਨੂੰ ਬਹੁਤ ਬੜਾ ਭਰਵਾਂ ਹੁੰਗਾਰਾ ਮਿਲਿਆ। ਤੇ ਇਸ ਲਈ ਅਸੀਂ ਸਾਰੇ ਕਿਸਾਨ ਵੀਰਾਂ ਦਾ ਮੇਲੇ ਤੇ ਪਹੁੰਚਣ ਤੇ ਕੇ.ਐੱਸ ਦੀ ਸਟਾਲ ਤੇ ਪਹੁੰਚਣ ਦੇ ਕੇ.ਐੱਸ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਉਮੀਦ ਹੈ ਕਿ ਉਹ ਇਸੇ ਤਰ੍ਹਾਂ ਸਾਨੂੰ ਅੱਗੇ ਵੀ ਪਿਆਰ ਕਰਦੇ ਰਹਿਣਗੇ। ਧੰਨਵਾਦ।
ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਕੁਲਦੀਪ ਜੀ, ਤੁਸੀਂ ਕੀਮਤੀ ਜਾਣਕਾਰੀ ਔਰ ਕੀਮਤੀ ਸਮਾਂ ਸਾਡੇ ਨਾਲ ਸ਼ੇਅਰ ਕੀਤਾ।
Thank you, ਧੰਨਵਾਦ।